ਪਿਆਰ ਨਹੀਂ ਤੇਰੀ ਦੋਸਤੀ ਪਸੰਦ ਏ ਮੈਨੂੰ, ਨਾ ਵਾਅਦੇ ਕਰਨੇ ਆ ਨਾ ਲਾਰੇ ਲਾਉਣੇ ਆ, ਉਹ ਗੀਤ ਮੁਹੱਬਤੀ ਮੈਂ ਨਹੀਂ ਗਾਉਣੇ। ਹੱਸਦੇ ਰਹਿਣਾ ਨਾ ਗਮ ਹੰਡਾਉਣਾ, ਨਾ ਰੁੱਸਾਂ ਨਾ ਰੁੱਸੇ ਯਾਰ ਮਨਾਉਣੇ, ਨਾ ਤਾਰੇ ਚਾਹੀਦੇ ਆ ਨਾ ਚੰਦ ਏ ਮੈਨੂੰ, ਪਿਆਰ ਨਹੀਂ ਤੇਰੀ ਦੋਸਤੀ ਪਸੰਦ ਏ ਮੈਨੂੰ।
ਓ ਸ਼ਿਵ ਕੁਮਾਰ।
ਓ ਸ਼ਿਵ ਕੁਮਾਰ ਦੇ ਉਸਤਾਦ ਜੀ, ਬਸ ਰਹਿਣ ਦੋ।
ਹੋ ਹਾਂਜੀ ਉਸਤਾਦ, ਕੀ ਹਾਲ ਜੇ?
ਆ ਇੱਟ ਚੱਕ ਪਹਿਲਾਂ ਤਾਂ।
ਹਰਦੇਵ ਬਾਈ।
ਉਹ ਇਹਦੀ ਕਲਮ ਤੋੜਨੀ ਆ ਮੈਂ, ਇਹ ਇੱਟ ਚੱਕ, ਇਹਦੀ ਕਲਮ ਤੋੜਨੀ ਆ।
ਉਹ ਮੈਂ ਕੀ ਕਹਤਾ?
ਉਰੇ ਆ, ਤੇਰੀ ਕਲਮ ਕਿੱਥੇ ਆ ਪਹਿਲਾਂ ਤਾਂ ਇਹ ਦੱਸ।
ਹਾਂ,
ਬੈਠ ਇੱਥੇ।
ਉਹ
ਯਾਰ ਇਹਨੇ ਬੜਾ ਦੁਖੀ ਕਰਿਆ,
ਗਿੱਲੜੌਂਤਾ ਬਣ ਜਾਣਾ ਡੀ ਹੈਂ,
ਕੀ ਹੋ ਗਿਆ?
ਇਹ ਡੇਲੀ ਵੀਡੀਓ ਪਾਉਂਦਾਗਾ,
ਨਾ ਦੁਖੀ ਕਰ ਰੱਖਿਆ, ਨਾ ਕੋਈ ਗੱਲਬਾਤ ਹੁੰਦੀ ਨਾ ਵਾਸਤਾ, ਚੱਕ ਕੇ ਰੋਜ਼ ਹੀ ਠੋਕ ਦੂੰ।
ਨਾ ਮੂੰਹ ਨਾ ਸਿਰ ਗੱਲ ਦਾ।
ਉਹ ਮੈਂ ਹੁਣ ਕਿਹਦੇ ਵੱਖੀ 'ਚ ਮਾਰਤਾ
ਐ ਲੱਗਦਾ ਜਿਵੇਂ ਪਤਾ
ਤੂੰ ਬੈਠ ਇੱਥੇ ਬੈਠ।
ਕੁਛ?
ਆ ਜਿਹੜਾ ਹੁਣ ਇੱਟਾਂ ਲੈ ਕੇ ਸਾਡੀ ਵੱਖੀ ਚ ਵੱਜਦੇ ਨੇ, ਜਿਹੜੇ ਇੱਟਾਂ ਲੈ ਕੇ ਆਇਆ ਸੀ।
ਇਹਨੇ ਪਤਾ ਕਿੰਨੇ ਮੁੰਡੇ ਪੱਟ ਤੇ ਆ ਪਿਆਰ ਪਿਆਰ ਅੱਜੇ ਵਾਲੀ ਗੱਲ ਕਹਿ ਕੇ ਸਾਰੇ ਬਿਨਾਂ ਅੱਧਾ ਪਿੰਡ ਪੱਟਤਾ ਮੇਰੇ ਸਾਕੜੇ ਨੇ।
ਕਦੇ ਚਾਹ ਕੌਫੀ ਨਹੀਂ ਆਉਂਦੀ ਇਹਦੀ, ਕਦੇ ਚਾਹ ਖ- ਮਿੱਠੀ ਹੋ ਜਾਂਦੀ ਹੈ, ਕਦੇ ਕੌਫੀ ਮਿੱਠੀ ਹੋ ਜਾਂਦੀ ਹੈ। ਫੀਲ ਕਹਿੰਦੇ ਦੇਖ ਸਾਹ ਪਣਗੋਟੇ ਬੈਠਾ ਕਿਤੇ ਖੇਤ, ਉਹ ਦਰਿਆ 'ਚ ਬੰਦਾ ਖੇਤ ਬੈਠਾ ਆ ਕੇ।
ਯਾਰ ਤੁਸੀਂ ਤਾਂ ਮੇਰੇ ਹੱਥ ਧੋ ਕੇ ਪਿੱਛੇ ਪੈ ਗਏ ਯਾਰ।
ਹੋਰ ਕਰੀਏ ਕੀ?
ਭਾਈ ਅਸੀਂ ਤੈਨੂੰ ਬਹੁਤ ਟਾਈਮ ਤੇ ਲੱਭਦੇ ਫਿਰਦੇ ਸੀ, ਮਿਲਿਆ ਅੱਜ ਐ ਤੂੰ।
ਤੂੰ ਮੈਂ ਤੁਹਾਡਾ ਮਾੜਾ ਕੀ ਕਰਤਾ?
ਓਏ ਮਾੜਾ ਹੀ ਆ, ਹੋਰ ਕੀ ਆ ਇਹ?
ਹੋਰ ਮੁਝੇ ਕਮਾਲ ਦੀ ਗੱਲ।
ਆ ਪਿਆਰ ਪਸੰਦ ਆ ਸਾਨੂੰ, ਚਾਹ ਪਸੰਦ ਆ, ਟੱਟੂ ਪਸੰਦ ਆ ਤੈਨੂੰ।
ਤੂੰ ਚੰਗੀ ਕੋਈ ਭੈਣ ਕਵਿਸ਼ਰੀ ਦੀ ਗੱਲ ਕਰ ਲੈ ਕਿ ਗੁਰੂ ਪੀਰ ਦੀ ਗੱਲ ਕਰ ਲੈ, ਆ ਤੂੰ ਹੋਰ ਹੀ ਚਾਹ ਵਾਲੇ ਪਾਸੇ ਤੁਰ ਪੈਣਾ ਕਦੇ।
ਉਹ ਯਾਰ ਤੁਸੀਂ ਕਿੰਨੀ ਕੁ ਕਰਦੇ ਹੋ ਗੁਰੂ ਪੀਰ ਦੀ ਗੱਲ?
ਭਾਈ ਦੇਖ
ਹੈਂ?
ਹਜੇ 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 ਦੇਖੀ ਦੇਖੀ ਆਏ ਹਜੇ ਹਜੇ
ਫਰੋਲ ਇੱਕ ਵੀ ਹੱਥ
ਉਹ ਨਹੀਂ, ਉਹ ਨਹੀਂ, ਉਹ ਉਸਤਾਦ, ਉਹ ਨਾ ਆਖਦੇ ਬਈ ਚਾਚਾ, ਐ ਨਾ ਕਰ ਯਾਰ ਤੁਸੀਂ ਯਾਰ ਮੇਰੀ ਨਾ ਯਾਰ ਉਹੀ ਗੱਲ।
ਚਿੰਗੜਦਾ ਹਜੇ। ਇਹ ਮਾਰ ਦੇ ਇੱਟ ਦੇ। ਮੇਰੀ ਗੱਲ ਸੁਣਾ, ਜਿਹੜੀ ਜਿਹੜੀ
ਤੈਨੂੰ ਹੁਣ ਨਾ
ਉਹ ਇਹ ਚੀਜ਼ ਕਰ।
ਆ ਤੇਰੀ ਕਲਮ ਜੀ ਆ ਨਾ, ਕਲਮ ਜੀ ਇਹ ਡੇਗ।
ਬੰਦਿਆਂ ਵਾਂਗੂ ਸਮਝਾਉਣ ਆਏ ਆ ਦੋਨੇ ਜਣੇ।
ਹਾਂ
ਜੇ ਇਹ ਤੋਂ ਬਾਅਦ ਤੇਰੇ ਪੇਜ ਤੇ ਇਹੋ ਜਿਹੀ ਕੋਈ ਕਲਮ ਵਾਲੀ ਕੋਈ ਗੱਲ ਪੈ ਗਈ ਨਾ, ਨਾ ਤੇਰੀ ਕਲਮ ਨਾ ਰਹਿਣਾ ਤੂੰ ਸੱਜਣਾ
ਹੂੰ ਹੂੰ ਯਾਰ ਐਂ ਧੱਕਾ ਤਾਂ ਨਾ ਕਰੋ ਯਾਰ, ਮੇਰੀ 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 ਰੋਟੀ ਰੋਜੀ ਉੱਥੇ ਚੱਲਦੀ ਯਾਰ ਪੇਜ ਤੋਂ।
ਤੱਕ। ਹੋਰ ਬਥੇਰਾ ਕੋਈ ਕਰ ਲੈ।
ਉਹ ਰੋਟੀ, ਮੇਰੀ ਗੱਲ, ਰੋਟੀ ਰੋਜੀ ਤਾਂ ਆ ਸੀ ਦੇਖੀ,
ਹਾਂ
ਹਾਂ
ਆ ਲੋਕ ਲੈ ਕੇ ਵੱਢ ਕੇ ਆ ਸਾਰੀ ਦੇਖੀ, ਆ ਦੇ ਆ ਦੇਖ ਸਬਜ਼ੀ ਰਹੀ ਯਾਰ।
ਸਾਹਿਬਨ ਗੋਟੇ ਨੂੰ ਟਾਈਮ ਨਹੀਂ ਲੱਗਦਾ ਹੀ ਖੇਤ ਆਉਣ ਦਾ।
ਖੇਤ ਆਉਣ ਦਾ ਟਾਈਮ ਨਹੀਂ ਹੈਗਾ
ਚਾਚਾ ਤੂੰ ਆ ਥੱਲੇ ਧਰ ਦੇ, ਮੈਨੂੰ ਡਰ ਲੱਗੀ ਜਾਂਦਾ ਇਹਦੇ ਤੋਂ। ਆ ਧਰ ਦੇ
ਪਤੰਦਰਾ, ਖੇਤ ਕਣੀ ਧਿਆਨ ਦੇ ਲਾ ਤੂੰ, ਖੇਤ ਕਣੀ ਧਿਆਨ ਦੇ
ਤੇਰਾ ਪਤਾ ਨਹੀਂ ਮੇਰੇ ਸਿਰ 'ਚ ਮਾਰੇ ਤੇ। ਉਹ ਬਾਈ ਐ ਨਾ ਕਰੇ ਯਾਰ, ਤੁਸੀਂ ਧੱਕਾ ਨਾ ਕਰੋ। ਮੈਂ ਕਿਸੇ ਦੇ ਕਿਹੜਾ ਕਿ ਲਾ ਕੇ ਗੱਲ ਕਰਦਾ ਯਾਰ। ਤੁਹਾਨੂੰ ਐ ਕਿਉਂ ਲੱਗਦਾ ਮੈਂ ਤੁਹਾਡੇ ਤੇ ਲੱਗ ਲਾ? ਤੁਹਾਨੂੰ ਮਿਰਚਾਂ ਕਿਉਂ ਲੱਗਦੀਆਂ ਨੇ?
ਯਾਰ। ਲਾ ਕੇ ਦੀ ਗੱਲ ਨਹੀਂ ਹਰਦੇਵ, ਮੇਰੀ ਗੱਲ ਸੁਣ, ਖੇਤ ਦੇ ਨਾ ਡੇਲੀ ਇੱਥੇ ਬੰਦੇ ਬੜੇ ਹੁੰਦੇ ਨੇ ਕੋਈ ਨਾ ਕੋਈ।
ਹਾਂ
ਮੇ- ਮੇਰੀ ਗੱਲ ਕਰੋ, ਮੱਝ ਕੇ ਕਿਤੇ ਬੀਣ ਵਜਾਈਏ, ਬਸ ਉਹ ਕੰਮ ਹੈ, ਇਹਨੂੰ ਕੋਈ ਸਮਝਾਉਣ ਦਾ ਫਾਇਦਾ
ਹਾਂ ਹੂੰ
ਓ ਹੈਲੋ,
ਨਹੀਂ। ਹਾਂ
ਹੂੰ
ਕੀ
ਬਸ ਹੁਣ ਤੂੰ ਸਮਝ ਗਿਆ ਨਾ, ਤੂੰ ਕਲਮ ਦਾ ਤਾਂ ਨਹੀਂ ਸਮਝ ਗਿਆ, ਬਹੁਤ ਆ ਸਾਡੇ ਵਾਸਤੇ ਇੰਨੇ ਹੀ ਬਹੁਤ।
ਵੱਡਾ ਸ਼ਿਵ ਕੁਮਾਰ ਬਟਾਲਵੀ ਬੰਦਾ
ਕੀ ਮਸ਼ਹੂਰੀਆਂ ਸੀ ਯਾਰ ਇਹ?
ਹਾਂ
ਇਹ ਪਤਿੰਦਰ ਬਿਰ ਸਰਤਾਜ ਨੂੰ ਵੀ ਇਹ ਫੇਲ ਕਰਨ ਨੂੰ ਫਿਰਦਾ ਇਹ।
ਮੈਂ ਕਹਿੰਦਾ ਕਿ ਉਹ ਇਹਦੇ ਗੋਡੀ ਨਾਲ ਬੈਠਣ ਲੱਗ ਜਾ ਕੇ।
ਕਿ ਮੈਂ ਤੁਹਾਡਾ ਮਾੜਾ ਕੀ ਕਰਿਆ ਬਈ ਯਾਰ?
ਉਹ ਯਾਰ ਨਹੀਂ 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 ਫਾਇਦਾ
ਆਕੜ ਜੀ ਨਾ, ਆਕੜ ਜੀ ਨਾ ਭਰਾ,
ਓ
ਸਮਝਾ ਕੇ।
ਆਕੜ ਜੀ ਨਾ।
ਯਾਰ ਮੈਂ ਆ ਛੋੜੇ ਹੱਥੋਂ, ਤੁਸੀਂ ਜਾਓ ਯਾਰ, ਮੇਰੀ ਸਾਰੀ ਪੱਟੀ ਮੇਲ ਕਰਦੀ।
ਨਾ ਤੂੰ
ਇੰਨਾ ਸੋਹਣਾ ਮੈਂ ਕਿਹਾ ਯਾਰ ਸੁਰ ਦੇ
ਆਏ ਆਏ
ਬੈਠ ਉੱਥੇ, ਜੇ ਹੁਣ ਨਾ ਸਿਰ ਪਾੜਿਆ ਪਿਓ ਦਾ ਨਾ ਕਹੀ, ਬੈਠ ਉੱਥੇ ਮਾੜਾ ਜਿਹਾ ਕੱਢ ਲਵਾਇਆ।
ਵਿੱਚ ਬੈਠਾ ਸੀ। ਓ ਚਾਚਾ ਕਿਉਂ ਯਾਰ,
ਉਹ ਆ ਜਾ ਓਏ, ਇਹਨੂੰ ਨਹੀਂ ਫਾਇਦਾ ਸਮਝਾ ਕੇ।
ਜਾ ਯਾਰ ਮੂਡ ਖਰਾਬ ਕਰ।
ਕੀ ਮਸ਼ਹੂਰੀਆਂ ਯਾਰ, ਉਹੀ ਮੇਰਾ ਚੱਲ ਚੰਗਾ ਜਾਏ ਘਰੇ, ਉੱਥੇ ਵੀ ਜਾਂ ਗਰਾਊਂਡ 'ਚ ਨਹੀਂ ਬਹਿੰਦਾ, ਖੇਤ ਆ ਕੇ ਬੈਠਾ, ਇਹਦੇ ਮਗਰ ਆ ਗਏ ਯਾਰ। ਉਹੀ ਜੈਲਸੀ ਖਾਂਦੇ ਰਹਿੰਦੇ ਯਾਰ, ਪੇਜ ਤੇ ਨਾ ਪਾਈ ਜਾਂ ਐ ਨਾ ਕਰੀ ਜਾਂ ਉਹ ਨਾ ਕਰੀ। ਛੱਡ ਯਾਰ, ਕੋਈ ਨਹੀਂ, ਆਪਣਾ ਕੰਮ ਕਰ। ਆਂਦਾ ਪਿਆਰ ਨਹੀਂ ਤੇਰੀ ਦੋਸਤੀ ਪਸੰਦ ਹੈ, ਸਾਰੀ ਉਮਰ ਤੈਨੂੰ ਕੋਲ ਮੈਂ ਰੱਖਣਾ, ਤੇਥੋਂ ਜੁਦਾ ਹੋਣ ਦਾ ਸਵਾਦ ਨਾ ਚੱਖਣਾ। ਤੈਨੂੰ ਰੋਜ਼ ਹੈ ਮਿਲਣਾ, ਰੋਜ਼ ਮੈਂ ਤੱਕਣਾ, ਤੇਰੇ ਕੋਲ ਆ ਬੈਠਣਾ ਦਿੰਦਾ ਆਨੰਦ ਏ ਮੈਨੂੰ। ਪਿਆਰ ਨਹੀਂ ਤੇਰੀ ਦੋਸਤੀ ਪਸੰਦ ਏ ਮੈਨੂੰ।